ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬੱਚੇ ਦੀ ਵੱਡੀ ਖੁਸ਼ੀ ਖੇਡਣਾ ਹੁੰਦੀ ਹੈ। ਤਰ੍ਹਾਂ ਤਰ੍ਹਾਂ ਦੇ ਖਿਡੌਣੇ ਮਿਲਦੇ ਰਹਿਣ ਤਾਂ ਬੱਚੇ ਨੂੰ ਖਾਣ ਪੀਣ, ਪਹਿਨਣ ਅਤੇ ਸੌਣ ਦੀ ਵੀ ਪਰਵਾਹ ਨਹੀਂ ਰਹਿੰਦੀ। ਖਿਡੌਣਿਆਂ ਨਾਲ ਖੇਡਦਿਆਂ ਬੱਚੇ ਨੂੰ ਆਪਣੀ ਹੋਸ਼ ਨਹੀਂ ਹੁੰਦੀ। ਗੁੱਡੀਆਂ ਉਡਾਣ ਵਾਲੇ ਮੁੰਡੇ ਕਈ ਵਾਰੀ ਬੰਨਿਆਂ ਤੇ ਚੜ੍ਹਦੇ ਅਤੇ ਕੋਠੇ ਟੱਪਦੇ ਅਤੇ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਂਦੇ ਦੇਖੇ ਜਾਂਦੇ ਹਨ। ਆਤਿਸ਼ਬਾਜ਼ੀ ਨਾਲ ਖੇਡਣ ਵਾਲੇ ਮੁੰਡੇ ਕਈ ਵਾਰ ਅੱਗ ਲਵਾ ਬਹਿੰਦੇ ਹਨ, ਪਰ ਖੇਡਣੋਂ ਨਹੀਂ ਹਟਦੇ। ਖੇਡਾਂ ਨੂੰ ਹੀ ਬੱਚੇ ਆਪਣੀ ਜ਼ਿੰਦਗੀ ਦਾ ਆਦਰਸ਼ ਸਮਝਦੇ ਹਨ। ਜਾਗਦੇ ਵੀ ਖੇਡਾਂ ਵਿੱਚ ਸੁਰਤ ਅਤੇ ਸੁੱਤਿਆਂ ਵੀ ਖੇਡਾਂ ਦੇ ਹੀ ਸੁਪਨੇ ਲੈਂਦੇ ਹਨ। ਜਗਤ ਰਚਨਾ ਵਿੱਚ ਜੀਵ ਵੀ ਇੱਕ ਬੱਚੇ ਦੀ ਨਿਆਈਂ ਹੈ, ਜਿਸ ਦੀ ਖੇਡ ਅਤੇ ਖਿਡੌਣੇ ਇਸ ਦੇ ਮਨ ਦੀਆਂ ਤਰੰਗਾਂ ਹਨ। ਇਹ ਮਨ ਦੀਆਂ ਤਰੰਗਾਂ ਕੀ ਹੁੰਦੀਆਂ ਹਨ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਾ ਨਿਵੇਕਲੇ ਹੋ ਕੇ ਬੈਠ ਜਾਵੋ ਅਤੇ ਅੱਖਾਂ ਮੀਟ ਕੇ ਉਡੀਕੋ। ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਉਪਜਣੇ ਸ਼ੁਰੂ ਹੋ ਜਾਣਗੇ। ਹਰ ਖਿਆਲ ਮਨ ਦੇ ਸਾਹਮਣੇ ਇੱਕ ਖਿਆਲੀ ਤਸਵੀਰ ਪੈਦਾ ਕਰੇਗਾ। ਕਈ ਮਿੱਤਰ ਯਾਦ ਆਉਣ ਲੱਗ ਜਾਣਗੇ ਅਤੇ ਹਰ ਮਿੱਤਰ ਦੀ ਯਾਦ ਨਾਲ ਉਸ ਦੀ ਸ਼ਕਲ, ਉਸ ਦੇ ਗੁਣ ਅਤੇ ਉਸ ਨਾਲ ਸੰਬੰਧ ਰੱਖਣ ਵਾਲੀਆਂ ਯਾਦਾਂ ਦੀਆਂ ਤਸਵੀਰਾਂ ਮਨ ਦੇ ਸਾਹਮਣੇ ਆਉਣ ਲੱਗ ਜਾਣਗੀਆਂ। ਕਦੇ ਕੋਈ ਦੁਸ਼ਮਣ ਯਾਦ ਆ ਜਾਵੇਗਾ ਅਤੇ ਉਸ ਵੱਲੋਂ ਪਹੁੰਚੀਆਂ ਤਕਲੀਫਾਂ ਦੀ ਫਿਲਮ ਵੀ ਅੱਖਾਂ ਅੱਗੇ ਫਿਰਨ ਲੱਗ ਜਾਵੇਗੀ। ਅੱਖਾਂ ਖੋਲ੍ਹ ਕੇ ਵੀ ਤੁਸੀਂ ਆਪਣੇ ਮਨ ਦੀ ਅਵਸਥਾ ਨੂੰ ਜਰਾ ਧਿਆਨ ਨਾਲ ਦੇਖੋ ਤਾਂ ਇਸ ਵਿੱਚ ਲਗਾਤਾਰ ਤਰੰਗਾਂ ਉੱਠਦੀਆਂ ਨਜ਼ਰ ਆਉਣਗੀਆਂ ਅਤੇ ਹਰ ਮਨ ਤਰੰਗ ਦੇ ਨਾਲ ਕੋਈ ਨਾ ਕੋਈ ਖਿਆਲੀ ਤਸਵੀਰ ਬਣਦੀ ਦਿਸੇਗੀ। ਇਨਸਾਨ ਜੋ ਵੀ ਕਰਦਾ ਹੈ, ਉਸ ਦੀ ਪ੍ਰੇਰਣਾ ਉਸ ਦੇ ਮਨ ਵਿੱਚ ਖਿਆਲ ਤਰੰਗ ਦੀ ਸ਼ਕਲ ਵਿੱਚ ਪਹਿਲੇ ਉੱਠਦੀ ਹੈ, ਫਿਰ ਇਹ ਕੰਮ ਕਰਨ ਲੱਗ ਜਾਂਦਾ ਹੈ। ਇਸ ਤਰ੍ਹਾਂ ਵਿਚਾਰਿਆਂ ਅਸੀਂ ਦੇਖਾਂਗੇ ਕਿ ਇਨਸਾਨ ਦੇ ਸਾਰੇ ਕੰਮ ਉਸ ਦੇ ਮਨ ਵਿੱਚੋਂ ਕਿਸੇ ਵੇਲੇ ਉਪਜੀਆਂ ਮਨ ਤਰੰਗਾਂ ਦਾ ਹੀ ਨਤੀਜਾ ਹਨ। ਵਿਅਕਤੀ ਦੀ ਖੁਸ਼ੀ ਅਤੇ ਸ਼ੁਗਲ ਆਪਣੀਆਂ ਮਨ ਤਰੰਗਾਂ ਨਾਲ ਖੇਡਣਾ ਹੈ। ਇਹ ਇਹਨਾਂ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਇਹ ਮਨ ਤਰੰਗਾਂ ਜੇ ਚੰਗੀਆਂ ਹੋਣ ਤਾਂ ਵਿਅਕਤੀ ਖੁਸ਼ੀ ਮਹਿਸੂਸ ਕਰਦਾ ਹੈ, ਜੇ ਮਾੜੀਆਂ ਹੋਣ ਤਾਂ ਦੁਖੀ ਹੋ ਬੈਠਦਾ ਹੈ। ਇਨਸਾਨ ਦੀ ਸਾਰੀ ਕਿਰਤ, ਇਸ ਦੀਆਂ ਵਿਚਾਰਾਂ, ਕਾਢਾਂ, ਤਰੱਕੀ ਅਤੇ ਕਾਮਯਾਬੀ ਇਸ ਦੇ ਮਨ ਵਿੱਚੋਂ ਹੀ ਉਪਜਦੀਆਂ ਖਿਆਲੀ ਤਰੰਗਾਂ ਦਾ ਹੀ ਨਤੀਜਾ ਹਨ। ਜਦ ਮਨ ਵਿੱਚੋਂ ਅਸ਼ਾਂਤ ਅਤੇ ਵੈਰ ਵਿਰੋਧ ਦੀਆਂ ਤਰੰਗਾਂ ਉਪਜਣ, ਇਨਸਾਨ ਗੁੱਸੇ ਵਿੱਚ ਆ ਕੇ ਲੜਾਈ ਸ਼ੁਰੂ ਕਰ ਦਿੰਦਾ ਹੈ। ਜਦ ਅਸ਼ਾਂਤੀ, ਪ੍ਰੇਮ ਅਤੇ ਕਿਰਪਾ ਦੀਆਂ ਤਰੰਗਾਂ ਉਪਜਣ ਤਾਂ ਇਹ ਸੁਲ੍ਹਾ ਕਰਦਾ ਅਤੇ ਮਿੱਤਰ ਬਣਾਉਂਦਾ ਹੈ।
ਇਨਸਾਨ ਦੀ ਸਾਰੀ ਕਾਰ ਇਸ ਦੀਆਂ ਮਨ ਤਰੰਗਾਂ ਦੇ ਆਸਰੇ ਹੈ। ਜਿਵੇਂ ਖੇਡਾਂ ਵਿੱਚ ਅੱਠੇ ਪਹਿਰ ਗਲਤਾਨ ਰਹਿਣ ਵਾਲੇ ਬੱਚੇ ਨੂੰ ਸਿਆਣੇ ਮਾਪੇ ਸਕੂਲ ਪਾ ਕੇ, ਪ੍ਰਾਈਵੇਟ ਮਾਸਟਰ ਰੱਖ ਕੇ, ਸੁੰਦਰ ਪੁਸਤਕਾਂ ਖਰੀਦ ਕੇ, ਖੇਡਾਂ ਵਿੱਚੋਂ ਕੱਢ ਕੇ ਪੜ੍ਹਾਈ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਹਨ, ਤਾਂ ਕਿ ਉਹ ਜੀਵਨ ਦੇ ਜ਼ਰੂਰੀ ਅਤੇ ਲਾਭਵੰਦ ਪਾਸੇ ਤੋਂ ਜਾਣੂ ਹੋ ਕੇ ਖੇਡਾਂ ਨੂੰ ਛੱਡੇ ਅਤੇ ਇਲਮ ਹਾਸਲ ਕਰਕੇ ਵੱਡਾ ਆਦਮੀ ਬਣੇ। ਉਸੇ ਤਰ੍ਹਾਂ ਅੱਠੇ ਪਹਿਰ ਮਨ ਦੀਆਂ ਤਰੰਗਾਂ ਦੀ ਖੇਡ ਵਿੱਚ ਗਲਤਾਨ ਰਹਿਣ ਵਾਲੇ ਵਿਅਕਤੀ ਨੂੰ ਪੈਗੰਬਰ, ਅਵਤਾਰ, ਗੁਰੂ ਅਤੇ ਪੀਰ ਆਤਮ ਵਿੱਦਿਆ ਪੜ੍ਹਨ ਵਾਸਤੇ ਅਨੇਕਾਂ ਤਰੀਕਿਆਂ ਵਿੱਚ ਕਦੀ ਡਰ ਕੇ, ਕਦੀ ਆਸ ਦਿਲਾ ਕੇ, ਕਦੀ ਲਾਭ ਦਿਖਾ ਕੇ, ਕਦੀ ਝਿੜਕ ਕੇ, ਕਦੀ ਦਿਲਾਸਾ ਅਤੇ ਦਲੇਰੀ ਦੇ ਕੇ ਪ੍ਰੇਰਦੇ ਹਨ। ਸਿਆਣੇ ਮਾਪਿਆਂ ਦੇ ਆਖੇ ਲੱਗ ਕੇ ਬੱਚਾ ਉਮਰ ਸਵਾਰਦਾ ਅਤੇ ਸੁਖੀ ਜੀਵਨ ਬਤੀਤ ਕਰਦਾ ਹੈ। ਇਸੇ ਤਰ੍ਹਾਂ ਗੁਰਮੁਖ ਵਿਅਕਤੀ ਗੁਰੂ ਪੀਰਾਂ ਦੇ ਆਖੇ ਲੱਗ ਕੇ ਜੀਵਨ ਭੇਦ ਪ੍ਰਾਪਤ ਕਰਕੇ ਜੀਵਨ ਮੌਤ ਦੀਆਂ ਹੱਦਾਂ ਨੂੰ ਟੱਪਦਾ ਅਤੇ ਪੂਰਨ ਪੁਰਖ ਦਾ ਦਰਜਾ ਹਾਸਲ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।